ਲਓ ਵੀ ਮਿੱਤਰੋ, ਮੌਸਮ ਹੋ ਗਿਆ ਖਰਾਬ ਤੇ ਕਬੂਤਰ ਛੱਡੇ ਸੀ, ਹੁਣ ਬਹਾਈ ਜਾਂਦੇ ਆ। ਚਲੋ, ਲੱਗਾ ਪਿਆ ਮੁੰਡਾ ਸਾਡਾ ਮਿਹਨਤ ਕਰਨ। ਟਾਈਮ ਕਿੰਨਾ ਹੋ ਗਿਆ? ਦੋ ਦਾ ਆਹ ਤਾਂ ਬਹਿ ਜੂਗਾ ਮਿੰਟਾਂ ਦੋ ਚੌਂ ਨੂੰ ਬਸ। ਉਤਲੇ ਨਹੀਂ ਬਹਿੰਦੇ। ਓ ਜੀ, ਇੱਕ ਤਾਂ ਬਹਿ ਗਿਆ। ਦੂਜੀ ਕਿੱਧਰ ਗਈ ਇਹਦੇ ਨਾਲ ਦੀ? ਉਹ ਹੋ ਜਾਂਦੀ। ਆ ਗਈ। ਨਾਲ ਹੀ ਘੁੱਕ ਜਾਇਆ ਨਾ ਫੋਨ ਦੇ ਨਾ, ਫੇਰ ਬਣਦੀ ਵੀਡੀਓ ਸਹੀ। ਤੁਹਾਨੂੰ ਵਿਖਾਉਂਦੇ ਆਪਾਂ ਨਵੇਂ ਜੋੜੇ ਲਾਏ ਜਿਹੜੇ ਅੱਜ ਜੋੜੇ ਲਾਏ ਜਿਹੜੇ। ਇੱਕ ਜੋੜਾ ਆਹ ਲਾਤਾ ਸ਼ਾਹ ਅੱਖਿਆਂ ਦਾ ਤੇ ਇੱਕ ਜੋੜਾ ਆਹ ਲਾਤਾ। ਇਹ ਕਬੂਤਰ ਲੈ ਕੇ ਆਂਦਾ ਆਪਾਂ ਆਪਣੇ ਮਿੱਤਰ ਤੋਂ, ਬਬਲੇ ਤੋਂ, ਚੁੱਗੇ ਵਾਲੇ ਤੋਂ। ਤੇ ਕਬੂਤਰੀ ਆਪਣੀ ਆ, ਇਹ ਦੋ ਤਿੰਨ ਬਾਜ਼ੀਆਂ ਛੱਡੀ ਵੀ ਆ, ਜਿੱਤੀ ਦੋ ਬਾਜ਼ੀਆਂ ਇਹ। ਤੇ ਇੱਕ ਜੋੜਾ ਲਾਤਾ ਆਹ। ਕਬੂਤਰੀ ਵੀ ਆਪਣੇ ਘਰ ਦੀ ਆ, ਪੱਠੀ ਉੱਡੀ ਬਹੁਤ ਆ, ਤੇ ਕਬੂਤਰ ਵੀ ਆਪਣੇ ਘਰ ਦਾ ਪੱਠਾ ਡੱਬਾ। ਇਹ ਵੀ ਆਪਣੇ ਕਬੂਤਰ ਘਰ ਦੇ ਦੋਵੇਂ। ਤੇ ਬਾਕੀ ਜੋੜੇ ਛੱਡ ਤੇ ਇੱਧਰ। ਇੱਕ ਤਾਂ ਆਹ ਜੋੜਾ ਲਾਤਾ, ਇੱਕ ਨਾਲ ਜੋੜਾ ਆਹ ਫਿਰਦਾ, ਬਾਕੀ ਉੱਪਰ ਬੈਠਾ ਇੱਕ ਜੋੜਾ। ਤੇ ਇੱਧਰ ਕਬੂਤਰੀਆਂ ਕੱਲੀਆਂ ਜਿਹੜੀਆਂ ਰਹਿ ਗਈਆਂ ਤਿੰਨ ਚਾਰ, ਬਾਕੀ ਸਾਰੇ ਖੁੱਡਿਆਂ 'ਚ ਲਾਏ ਹੋਏ ਆ ਜੋੜੇ, ਉਹ ਵੀ ਵਿਖਾਵਾਂਗੇ ਤੁਹਾਨੂੰ। ਲਓ ਜੀ, ਆਹ ਫਿਰਦੇ ਕਬੂਤਰ ਸਾਡੇ। ਬਿਠਾ ਰਿਹਾ ਮੇਰਾ ਵੱਡਾ ਭਰਾ ਕਬੂਤਰ ਤੇ ਮੈਂ ਉਤਲਿਆਂ ਦੀ ਨਿਗਾਹ 'ਚ ਆ। ਇਹ ਕਬੂਤਰ ਦੂਜੇ ਬਹੁਤ ਉੱਚੇ ਫਿਰਦੇ ਆ, ਫਿਰਦੇ ਤਿੰਨ, ਇੱਕ ਏਦੂੰ ਵੀ ਉੱਚਾ ਚੌਥਾ। ਇੱਕ ਅਸੀਂ ਬਿਠਾ ਰਹੇ ਆਂ, ਇਹ ਅਸੀਂ ਨਵੀਂ ਕੱਢੀ ਸੀ। ਆ ਗਈ। ਇਹ ਬੈਠ ਨਹੀਂ ਰਹੀ ਏ, ਥੱਲੇ ਥੱਲੇ ਰਗੜੇ ਮਾਰ ਕੇ ਵਿਖਾ ਰਹੀ ਆ। ਉਹ ਹੋ ਜਾਂਦੀ। ਲਓ ਜੀ, ਬਹਿ ਚੱਲੀ ਸੀਗੀ, ਚਿੜੀਆਂ ਨੇ ਡਰਾਤੀ।
ਲਓ ਵੀ, ਹੁਣ ਆ ਗਏ ਆਪਾਂ ਦੂਜੇ ਘਰੇ ਜਿੱਥੇ ਆਪਣੇ ਕਬੂਤਰ ਰੱਖੇ ਵੇ ਆ। ਸਹੀ 4 ਵੱਜ ਗਏ ਤੇ ਕਬੂਤਰ ਬਿਠਾਈ ਜਾਂਦੇ ਆਪਾਂ ਭੜਕਾ ਕੇ। ਇੱਕ ਤਾਂ ਬਹਿ ਗਿਆ। ਚਲੋ, ਇਹ ਦੂਸਰਾਂ ਵਾਸਤੇ ਕੱਢੇ ਹੋਏ, ਭੜਕਾ ਭੜਕਾ ਕੇ ਬਿਠਾਈ ਦੇ ਆ। ਤਾੜ ਦੇ ਮੁੰਡਿਆ। ਛਤਰੀ ਅੰਦਰ ਲਾਵਾਂ? ਅੰਦਰ ਛਤਰੀ ਲਾ ਲੈਂਦੇ। ਐਂ ਖੜ੍ਹੀ ਕਰ ਦਿੰਨੇ ਇੱਥੇ। ਲਓ ਜੀ, ਖੁੱਡਾ ਖੋਲ੍ਹ ਦਈਏ। ਦੂਜੀ ਜਾਲ 'ਚ ਛੱਡਤੀ। ਹਾਂ, ਤਾੜ ਦੇ, ਤਾੜ ਦੇ, ਤਾੜ ਦੇ, ਤਾੜ ਦੇ, ਕਰ ਦੇ ਥੱਲੇ। ਲਓ ਜੀ, ਇਹ ਆਇਆ ਕਬੂਤਰ ਆਪਣਾ ਉੱਡ ਕੇ ਹੁਣ। ਦੂਸਰੀ ਆਪਣੀ ਉਹ ਫਿਰਦੀ ਹੈ ਜੀ। ਉਹ ਫਿਰਦੀ। ਹੌਲੀ ਆਵਾਜ਼ ਮਾਰ ਲਾ, ਤੂੰ ਤਾਂ ਐਂ ਆਵਾਜ਼ ਮਾਰਦਾ ਜਿਵੇਂ ਡਰਾਉਣੀ ਹੁੰਦੀ ਕਬੂਤਰੀ।
ਡਰਾਉਣੀ ਨਹੀਂ, ਇਹਨੇ ਬਹਿਣਾ ਨਹੀਂ, ਤਾਂ ਆਵਾਜ਼ ਮਾਰਦਾ ਪਿਆ ਮੈਂ।
ਆਓ ਜੀ, ਆ ਗਈ ਬਹਿਣ। ਇਹਦਾ ਆਈਂ ਗਜਾਏ ਆ ਵੀ ਆਵਾਜ਼ ਮਾਰਿਆ ਉਦੋਂ ਹੀ ਬਹਿ ਜਾਂਦੇ ਆ, ਤਾੜ ਦੇ ਵੀ। ਆਓ ਜੀ। ਆਓ ਜੀ, ਇਹ ਵੀ ਬੈਠ ਗਈ।
ਆਵਾਜ਼ ਮਾਰਿਆ, ਭੱਜ ਕੇ ਆਉਣ ਬਗਾਨੇ ਪਿੰਡ।
ਹਾਂ, ਫੇਰ ਆ ਦੂਸਰਿਆਂ 'ਚ ਫਾਇਦਾ। ਹਾਂ, ਫੇਰ ਭਲਾ ਜਿੰਨੀ ਮਰਜ਼ੀ ਉੱਡ ਜੇ, ਫੇਰ ਬਾਜੀ ਹਰੇ ਹੀ ਹਰੇ ਆਪਾਂ, ਹੈਂ। ਸਹੀ ਗੱਲ ਆ, ਵਧੀਆ। ਆਵਾਜ਼ ਮਾਰ ਕੇ ਹੀ ਬਿਠਾਉਣੇ ਚਾਹੀਦੇ ਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਦਈਏ ਤਾੜ। ਚਲੋ ਵੀ ਮਿੱਤਰੋ, ਅੰਦਰ। ਚੱਲ ਤੂੰ ਵੀ ਤਾੜ ਤੀ। ਅਤੇ ਨਵੇਂ ਬੱਚੇ ਕੱਢ ਕੇ ਬਾਹਰ ਆਪਾਂ ਜਾਲ ਦੇ ਵਿੱਚ, ਛਤਰੀ ਦੇ ਉੱਤੇ।
25 ਤਰੀਕ ਨੂੰ ਛੱਡਣੀ ਕਬੂਤਰੀ?
25 ਨੂੰ।
ਉਹ ਵੀ?
ਨਹੀਂ, ਉਹ ਨਹੀਂ ਛੱਡਣੀ, ਦੂਜੀ ਛੱਡਣੀ ਆ।
ਆਪਾਂ ਛੱਡਣੀ।
ਆਪਾਂ ਛੱਡਾਂਗੇ। ਆਹ ਕਬੂਤਰ ਆਪਣੇ ਬੈਠੇ 4 ਵਜੇ ਅੱਜ। ਠੰਡੇ ਦਿਨ ਆ, ਬਰਫ਼ ਵਾਲੇ ਦਿਨ, ਦੂਸਰਾਂ ਵਾਲੇ। ਲਓ ਵੀ ਮਿੱਤਰੋ, ਕਬੂਤਰ ਆਪਣੇ ਆ ਫਿਰਦੇ ਤੇ ਟਾਈਮ ਹੋ ਗਿਆ 6:30। ਇੱਕ ਆਹ ਫਿਰਦੀ ਆ, ਇੱਕ ਆਹ ਆ ਗਈ ਟੂਸਿਆਂ ਵਾਲੀ।
ਇੱਕ ਬਹਿ ਗਿਆ ਸੀ ਚਾਰਾਂ ਚੋਂ ਤੇ ਇੱਕ ਉਹ ਬਾਹਲਾ ਉੱਚਾ ਫਿਰਦਾ, ਉਹ ਜਾਂਦਾ। ਤੇ ਹੁਣ ਬੰਨ੍ਹਦੇ ਆ ਕਬੂਤਰ ਛਤਰੀ ਤੇ, ਤੇ ਫਿਰ ਬਣਾਉਂਦੇ ਆ, ਕਰਦੇ ਆ ਕੰਟੀਨਿਊ ਵੀ ਕੀ ਬਣਦਾ ਅੱਗੇ। ਆ ਪਿੰਡੋਂ ਛੱਡ ਤੇ ਮੁੰਡੇ ਨੇ ਕੱਢ ਕੇ ਕਬੂਤਰ 7-8 ਬੱਚੇ, ਦੇਖਦੇ ਆ ਕੀ ਬਣਦਾ। ਉਹ ਫਿਰਦੇ ਆ ਕਬੂਤਰ। ਲਓ ਵੀ ਕਰਤਾ ਸੀ ਹੁਣ ਕੰਮ ਸ਼ੁਰੂ ਕਬੂਤਰ ਬਿਠਾਉਣ ਦਾ। ਬੰਨ੍ਹ ਲਿਆ ਕਬੂਤਰ ਛਤਰੀ ਤੇ, ਤੇ ਕਬੂਤਰ ਸਾਡੇ ਉਹ ਫਿਰਦੇ ਤਾਂ। ਟਾਈਮ ਕਿੰਨਾ, 6:30 ਹੋ ਗਏ ਹੋਣਗੇ? 6:30 ਹੋ ਗਿਆ ਜੀ ਟਾਈਮ। ਕਬੂਤਰ ਅਸੀਂ ਬਿਠਾ ਰਹੇ ਹਾਂ ਤੇ ਕਬੂਤਰ ਮੇਰੇ ਹਿਸਾਬ ਨਾਲ ਜਿਵੇਂ ਜਿਵੇਂ ਦਿਨ ਠੰਡਾ ਹੁੰਦਾ ਉੱਪਰ ਨੂੰ ਜਾ ਰਹੇ ਆ। ਉਹ ਬਗਲ ਡੰਡੇ ਵਾਲੀ ਵੀ ਉੱਪਰ ਚਲੀ ਗਈ, ਟੂਸਿਆਂ ਵਾਲੀ ਤਾਂ ਥੱਲੇ ਹੀ, ਉਹ ਵੀ ਟੂਸਿਆਂ ਵਾਲੀ ਵੀ ਆ ਫਿਰਦੀ। ਇੱਕ ਦਾ ਹੀ ਖਤਰਾ ਹੈ ਨਾ।
ਬਾਈ ਬਾਹਲਾ ਖਤਰਾ, ਬਾਹਲਾ ਉੱਚਾ ਉੱਡਦਾ ਯਾਰ।
ਹਾਂ,
ਹੁਣ ਵੀ ਬਹੁਤ ਉੱਚਾ ਖੜਾ।
ਉਹ ਬਹੁਤ ਉੱਚਾ ਫਿਰਦਾ, ਅੱਗੇ ਮੈਂ ਵੇਖਿਆ ਸੀ, ਉਹ ਆਉਂਦਾ ਉਹ ਸਾਰਿਆਂ ਨਾਲੋਂ ਸਿਰ ਤੇ। ਉਹ ਮਾੜਾ ਮਾੜਾ ਦਿਖਦਾ ਏ, ਆ ਆ ਗਿਆ। ਆ ਛਤਰੀ ਬੜਕਦੀ ਆ ਤੇ ਫੋਕਸ ਨਹੀਂ ਕਰ ਰਿਹਾ, ਉਹ ਬਲਰ ਹੋ ਜਾਂਦਾ ਵੀਡੀਓ 'ਚ, ਪਰ ਆ ਗਿਆ, ਕੈਪਚਰ ਕਰ ਲਿਆ ਪੂਰਾ। ਆ ਗਿਆ, ਆ ਗਿਆ, ਨਹੀਂ ਬਲਰ ਹੋਇਆ। ਆ ਜਾ, ਆ ਜਾ, ਆ ਜਾ। ਆ ਆ ਆ ਆ ਆ ਆ ਆ ਜਾ, ਆ ਆ ਆ ਆ ਆ ਆ। ਆ ਜਾ, ਆ ਜਾ, ਆ ਜਾ, ਆ ਜਾ। ਆ ਆ ਆ ਆ ਆ ਆ ਆ ਆ। ਆ ਜਾ, ਆ ਜਾ। ਲਓ ਜੀ ਗਾਇਸ ਵੀਰੇ, ਇੱਕ ਅਸੀਂ ਬਹਾ ਲਈ ਆ, ਇੱਕ ਰਹਿ ਗਈ ਸਾਡੀ ਹੁਣ।
ਐਡਾ ਲੰਮਾ ਵਲੌਗ
ਤੇ ਇੱਕ ਰਹਿ ਗਿਆ, ਉਹ ਹੁਣ ਲਾਈਟ ਲਵਾਊਗਾ ਮੈਨੂੰ ਲੱਗਦਾ।
ਬਾਈ ਮੇਰੇ ਫਿਲਮ ਹੀ ਬਣਾ।
ਨਹੀਂ, ਆ ਵੀ ਆ ਜੂਗੀ।
ਆਜਾ, ਆਜਾ, ਆਜਾ। ਆ ਆ ਆ ਆ ਆ। ਆਜਾ, ਆਜਾ। ਆਜਾ, ਆਜਾ, ਆਜਾ।
ਪਾਪੇ ਟਾਈਮ ਲੱਗ ਜਾਣਾ, ਢੱਕੀ ਵਾਲਾ ਲੈ ਜਾਓ।
ਆ ਆ ਆ ਆ। ਲਓ ਵੀ ਦੂਜੀ ਵੀ ਕਬੂਤਰੀ ਸਾਡੀ ਆ ਗਈ ਬੈਠਣ। ਆ ਆ ਆ ਆ ਆ ਆ ਆ ਆ ਆ। ਆਜਾ, ਆਜਾ, ਆਜਾ। ਆਜਾ। ਆਜਾ, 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 ਆਜਾ।
ਮੈਂ ਮੋਗੇ ਗਏ ਤੁਸੀਂ।
ਆਜਾ। ਆ ਆ ਆ ਆ ਆ। ਆਜਾ, ਆਜਾ, ਆਜਾ।
ਲਓ ਜੀ ਗਾਇਸ ਵੀਰੇ, ਅਸੀਂ ਦੋ ਬਹਾ ਲੀਆਂ ਤੇ ਇੱਕ ਸਾਡਾ ਰਹਿ ਗਿਆ ਹੁਣ। ਜਿਹਦੇ ਤੇ ਜ਼ੋਰ ਪਰਖਿਆ ਜਾਣਾ ਉਹ ਰਹਿ ਗਿਆ, ਉਹ ਬਹੁਤ ਉੱਚਾ ਫਿਰਦਾ। ਲਓ ਵੀ ਮਿੱਤਰੋ, ਟਾਈਮ ਹੋ ਗਿਆ 7:45 ਦਾ ਤੇ ਕਬੂਤਰ ਆਪਣਾ ਰਹਿ ਗਿਆ ਇੱਕ ਬਾਹਰ। ਹੁਣ ਤਾਂ ਦਿਸਣਾ ਵੀ ਨਹੀਂ, ਉੱਚਾ ਬਹੁਤ ਫਿਰਦਾ ਤੇ ਹਨੇਰਾ ਹੋਈ ਜਾਂਦਾ। ਲਾਈਟ ਲੂਟ ਦਾ ਪ੍ਰਬੰਧ ਕਰ ਲਿਆ ਅਸੀਂ, ਜੇ ਤਾਂ ਬੈਠ ਗਿਆ ਤਾਂ ਫਿਰ ਵਿਖਾਵਾਂਗੇ ਤੇ ਨਹੀਂ ਤਾਂ ਫਿਰ ਵਲੌਗ ਦੀ ਸਮਾਪਤੀ ਸਾਡੇ ਨਿੱਕੇ ਜਿਹੇ ਦੀ ਇੱਥੇ ਹੀ ਹੋ ਜੂਗੀ। ਕਬੂਤਰ ਸਾਡਾ ਉਹ ਫਿਰਦਾ ਵਾ, ਕੈਮਰੇ 'ਚ ਕੈਪਚਰ ਨਹੀਂ ਹੋਣਾ, ਆਹ ਫਿਰਦਾ। ਛਤਰੀ ਜਾਂਦੇ ਆ ਭੜਕਾਈ ਅਸੀਂ ਤੇ ਕਬੂਤਰ ਸਾਡਾ ਹਜੇ ਬਹੁਤ ਉੱਚਾ ਫਿਰਦਾ ਤੇ ਲਾਈਟ ਲੂਟ ਦਾ ਪ੍ਰਬੰਧ ਕਰੀ ਜਾਂਦੇ ਆ। ਸਾਨੂੰ ਤਾਂ ਮੌਕੇ ਤੇ ਚੀਜ਼ਾਂ ਵੀ ਨਹੀਂ ਲੱਭਦੀਆਂ ਗੀਆਂ ਲਾਈਟ ਲੱਭਣ ਵਾਲੀਆਂ, ਅਸੀਂ ਤਾਂ ਲੋਕਾਂ ਦੇ ਘਰੋਂ ਮੰਗ ਮੰਗ ਕੇ ਤਾਰਾਂ ਲਈ ਆਉਂਦੇ। ਤੇ ਕਬੂਤਰ ਕਾਫੀ ਉੱਚਾ ਹਜੇ ਸਾਡਾ, ਲੱਗੇ ਪਏ ਛਤਰੀਆਂ ਭੜਕਾਉਣ। ਤੇ ਜਦੋਂ ਆਇਆ ਨੀਵਾਂ, ਲਾਈਟ ਲੂਟ ਜਗਾ ਕੇ ਫਿਰ ਕਰਦੇ ਆ ਵੀਡੀਓ ਦੀ ਅੱਗੇ। ਲਓ ਵੀ ਮਿੱਤਰੋ, ਲਾਈਟ ਲੂਟ ਲਈ ਅਸੀਂ ਲਾ ਤੇ ਹੁਣ ਵੇਖਦੇ ਆ ਸਾਡਾ ਕਬੂਤਰ ਬਹਿੰਦਾ ਕਿ ਨਹੀਂ ਬਹਿੰਦਾ। ਜ਼ੋਰ ਸਾਡਾ ਪੂਰਾ ਲੱਗਾ ਪਿਆ ਘੰਟੇ ਦਾ, ਮਸਾਂ ਸਮਾਨ ਪੂਰਾ ਕੀਤਾ ਪਹਿਲਾਂ ਅਸੀਂ ਲਾਈਟ ਦਾ। ਹੁਣ ਵੇਖੋ ਕਬੂਤਰ ਬਹਿੰਦਾ ਕਿ ਨਹੀਂ, ਹਾਂ ਤਾਂ ਦਿਖਦਾ ਵੀ ਨਹੀਂਗਾ। ਲਓ ਵੀ ਮਿੱਤਰੋ, ਕਬੂਤਰ ਤਾਂ ਰਹਿ ਗਿਆ ਸਾਡਾ ਬਾਹਰ, ਸਾਨੂੰ ਹਟ ਗਿਆ ਦਿਸਣੋਂ। ਤੇ ਅਸੀਂ ਤਾਂ ਪੂਰਾ ਜ਼ੋਰ ਲਾ ਲਿਆ ਆਪਦਾ ਬਿਠਾਉਣ ਦਾ, ਲਾਈਟ ਲਾਈ ਆ, ਛਤਰੀਆਂ ਵੀ ਦੋ ਲੱਗੀਆਂ ਵੀ ਆ। ਕਬੂਤਰ ਸਾਨੂੰ ਦਿਸਦਾ ਸੀ, ਹੁਣੇ 5 ਕੁ ਮਿੰਟ ਹੋ ਗਏ ਸਾਡੀ ਨਿਗਾਹ 'ਚ ਨਹੀਂ ਆਇਆ। ਹੁਣ ਅਸੀਂ ਵਲੌਗ ਦੀ ਕਰਨ ਲੱਗੇ ਐਂਡਿੰਗ ਤੇ ਕਬੂਤਰ ਤਾਂ ਸਾਡਾ ਹੁਣ ਨਹੀਂ ਦਿਸਦਾ, ਹਨੇਰਾ ਹੋ ਗਿਆ ਜ਼ਿਆਦੇ। ਹੁਣ ਤਾਂ ਸਵੇਰੇ ਹੀ ਦੇਖਾਂਗੇ ਆਊਗਾ ਕਿ ਨਹੀਂ ਆਊਗਾ। ਚਲੋ ਵੀ।